ਜਿਹਨੇ ਲਾਇਆ ਗੱਲੀਂ, ਓਸੇ ਨਾਲ ਤੁਰ ਚੱਲੀ। ਪੰਜਾਬੀਓ, ਮੈਂ ਗੱਲ ਕਰਨ ਲੱਗਿਆ ਲੱਖੇ ਸਿਧਾਣੇ ਹੋਰਾਂ ਦੀ, ਜਿਹੜਾ ਰੌਲਾ ਪਿਆ ਹੋਇਆ ਵੀ ਲੱਖੇ ਸਿਧਾਣੇ ਹੋਰੀਂ ਆ ਜਿਹੜੇ ਵੀ ਉਹ ਭਗਵੰਤ ਮਾਨ ਦੇ ਨਾਲ ਰਲੇ ਹੋਏ ਆ। ਇਹ ਮੈਂ ਨਹੀਂ ਗੱਲ ਕਹਿੰਦਾ ਵੀ ਰਲੇ ਹੋ ਸਕਦੇ ਆ, ਪਰ ਤੁਸੀਂ ਮੇਰੀਆਂ ਗੱਲਾਂ ਦਾ ਜਵਾਬ ਦੇਣਾ ਵੀ ਇਹ ਰਲੇ ਹੈ ਕਿ ਨਹੀਂ ਹੈ। ਇੱਕ ਪਾਸੇ ਉਹ ਭਗਵੰਤ ਮਾਨ ਨੂੰ ਭਗਵੰਤਾ ਬੁੱਚੜਾਂ ਦਾ, ਐਡਾ ਕਿਹੜਾ ਬੇਸ਼ਰਮ ਬੰਦਾ ਹੋਊਗਾ ਜਿਹੜਾ ਬੁੱਚੜ ਕਹਵਾ ਕੇ ਹੀ ਆਪਦੇ ਨਾਲ ਰਲਾ ਲੂਗਾ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਭਗਵੰਤੇ ਨੂੰ ਉਹ ਭਗਵੰਤਾ ਬੁੱਚੜਾਂ ਦਾ, ਭਗਵੰਤ ਮਾਨ ਨੂੰ, ਫਿਰ ਉਹ ਜਿਹੜਾ ਕਹਿ ਲਓ ਵੀ ਉਹ ਉਹਦੇ ਬਾਰੇ ਭੇਤ ਵੀ ਖੋਲ੍ਹਦਾ, ਉਹਦੀ ਪਾਰਟੀ ਦੇ ਖਿਲਾਫ ਬੋਲਦਾ, ਉਹਦੇ ਵਿੱਚ ਭਗਵੰਤ ਮਾਨ ਦਾ ਕਿੱਥੇ ਫਾਇਦਾ ਹੁੰਦਾ, ਮੈਨੂੰ ਤੁਸੀਂ ਦੱਸ ਦਿਓ। ਜੇਕਰ ਉਹ ਜਿਹੜਾ ਕਹਿ ਲਓ ਜਿਹੜੇ ਗਨਮੈਨ ਦਿੱਤੇ ਜਾਂਦੇ, ਉਹ ਗਨਮੈਨ ਕੋਈ ਹੁਣ ਭਗਵੰਤ ਮਾਨ ਨੂੰ ਗਨਮੈਨ ਦਿੱਤੇ ਆ, ਉਹ ਕੋਈ ਉਹਦੀ ਸੇਫਟੀ ਵਾਸਤੇ ਥੋੜ੍ਹਾ। ਉਹ ਗਨਮੈਨ ਤਾਂ ਉਹ ਜਿਨ੍ਹਾਂ ਦੇ ਅੰਡਰ ਚੱਲਣਾ, ਉਹ ਜਿਹੜਾ ਕਹਿ ਲਓ ਵੀ ਉਹਨਾਂ ਦੀ ਉਹ ਬਸ ਹਾਂ ਠੀਕ ਉਹਨਾਂ ਦੀ ਡਿਊਟੀ ਆ। ਪਰ ਜਦੋਂ ਜਿਸ ਟਾਈਮ ਤੇ ਭਗਵੰਤ ਮਾਨ ਨੇ ਮੁੱਖ ਮੰਤਰੀ ਨਹੀਂ ਰਹਿਣਾ, ਉਸ ਟਾਈਮ ਤੇ ਉਹਨਾਂ ਗਨਮੈਨ ਵੀ ਨਹੀਂ ਰਹਿਣੇ ਜਿਹੜੇ ਅੱਜ ਉਹਦੇ ਨਾਲ ਤੁਰੇ ਫਿਰਦੇ ਆ। ਸਭ ਤੋਂ ਵੱਡੀ ਗੱਲ ਕੀ ਆ ਵੀ ਜਿਹੜਾ ਲੱਖਾ ਸਿਧਾਣਾ ਜੇਕਰ ਉੱਥੇ ਭਾਨੇ ਦੇ ਇਕੱਠ ਦੇ ਵਿੱਚ ਪਹੁੰਚ ਵੀ ਗਿਆ, ਮੈਂ ਕੋਈ ਇੱਥੇ ਇਹ ਨਹੀਂ ਵੀ ਮੈਂ ਕੋਈ ਸਪੋਰਟ ਕਰਦਾ, ਪਰ ਜਿਹੜੀ ਗੱਲ ਯਾਰ ਕੋਈ ਪੰਜਾਬ ਦੇ ਮੁੱਦਿਆਂ ਤੇ ਹੁੰਦੀ ਹੈ, ਤੁਸੀਂ ਉਹ ਤਾਂ ਸਮਝੋ ਨਾ ਗੱਲ। ਜਿਹੜੇ ਮੁੱਦੇ ਭਗਵੰਤ ਮਾਨ ਨੂੰ ਚੱਕਣੇ ਚਾਹੀਦੇ ਆ ਜਾਂ ਹੋਰਾਂ ਕਈ ਮੰਤਰੀਆਂ ਨੂੰ ਚੱਕਣੇ ਚਾਹੀਦੇ, ਉਹ ਸਾਡੇ ਕੁਝ ਕੁ ਪੰਜਾਬ ਦੇ ਬੰਦੇ ਚੱਕਦੇ ਆ। ਹੁਣ ਜੇ ਗੱਲ ਕਰੀਏ ਲੱਖੇ ਸਿਧਾਣੇ ਦੀ, ਤਾਂ ਲੱਖਾ ਸਿਧਾਣਾ ਉਹਦੇ ਪਾਰਟੀ ਦੇ ਖਿਲਾਫ ਬੋਲਦਾ, ਸਾਰੇ ਹੀ ਬੋਲਦੇ ਆ। ਉਹਦੇ ਵਿੱਚ ਭਗਵੰਤ ਮਾਨ ਦਾ ਫਾਇਦਾ ਨਹੀਂ ਹੁੰਦਾ, ਨੁਕਸਾਨ ਹੁੰਦਾ। ਜੇ ਉਹ ਭਗਵੰਤ ਮਾਨ ਦੀਆਂ ਕਰਤੂਤਾਂ ਦੱਸਦਾ ਵੀ ਅੱਜ ਭਗਵੰਤ ਮਾਨ ਨਾਲ ਤੂੰ ਆਹ ਕਰਤਾ, ਆਹ ਕਰਤਾ। ਮੈਨੂੰ ਕੋਈ ਪਿੰਡ ਦੇ ਵਿੱਚੋਂ ਇਹੋ ਜਿਹਾ ਬੰਦਾ ਦੱਸੋ ਜਿਹੜਾ ਆਪਦੇ ਘਰ ਦੇ ਭੇਤ ਪੂਰੇ ਪਿੰਡ ਨੂੰ ਦੱਸੇ, ਜਿਹੜਾ ਬੰਦਾ ਉਹਦੇ ਤੇ ਉਹਦੀ ਫਿਰ ਵੀ ਉਹਦੇ ਨਾਲ ਜੁੱਟ ਯਾਰੀ ਹੋਵੇ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹੋ ਜਿਹਾ ਕੋਈ ਪਿੰਡ ਦੇ ਵਿੱਚੋਂ ਬੰਦਾ ਹੋਊਗਾ, ਕੋਈ ਪੰਜਾਬ ਦੇ ਵਿੱਚੋਂ ਵੀ ਆਪਦੇ ਬਾਰੇ ਐਂ ਪੂਰੀ ਸ਼ਬਦਾਵਲੀ ਸੁਣ ਕੇ ਫਿਰ ਉਹ ਮਤਲਬ ਉਸੇ ਦੀ ਉਲਟਾ ਸਪੋਰਟ ਕਰੇ। ਇਹੋ ਜਿਹਾ ਕੰਮ ਕਦੇ ਨਹੀਂ ਹੋ ਸਕਦਾ। ਇਹ ਬਾਈ ਜੀ ਆਪਾਂ ਨੂੰ ਉਲਝਾਇਆ ਜਾ ਰਿਹਾ। ਉੱਥੇ ਲੱਖਾ ਸਿਧਾਣਾ ਕਿਵੇਂ ਨਾ ਕਿਵੇਂ ਪਹੁੰਚ ਗਿਆ ਨਾ, ਮੈਂ ਤਾਂ ਇਹ ਸਮਝਦਾ ਵੀ ਚੰਗੀ ਚਲਾਕੀ ਆ ਉਹਦੀ। ਇਹ ਹਰ ਇੱਕ ਨੂੰ ਜਾ ਕੇ ਇਹਨਾਂ ਨੇ ਨਜ਼ਰਬੰਦ ਕੀਤਾ। ਇਹ ਜਿਹੜੇ ਝਾੜੂ ਵਾਲੇ ਆ, ਤੁਹਾਨੂੰ ਉਹੀ ਗੱਲਾਂ 'ਚ ਉਲਝਾਈ ਖੜ੍ਹੇ ਆ। ਜਿਹੜੀ ਰਹੀ ਗੱਲ ਵੀ 10 ਤਰੀਕ ਨੂੰ ਬਾਹਰ ਆ ਜਾਊਗਾ ਭਾਨਾ ਸਿੱਧੂ, ਉਹ ਤਾਂ ਭਾਈ ਮੈਂ ਨਹੀਂ ਆਂਹਦਾ ਵੀ 10 ਤਰੀਕ ਨੂੰ ਆ ਜਾਊਗਾ, ਨਹੀਂ ਆ ਜਾਊਗਾ। ਇਹ ਭਗਵੰਤ ਮਾਨ ਦੀ ਸਰਕਾਰ ਆ, ਇਹ ਮਤਲਬ ਜਨਰਲ ਡਾਇਰਾਂ ਵਾਲੀ ਸਰਕਾਰ ਆ, ਇਹਦੇ ਤੇ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ। ਜੇ ਤਾਂ ਵਾਕਈ ਉਹੀ ਭਗਵੰਤ ਮਾਨ ਸਾਡਾ ਇਹ ਆਪਦਾ ਹੁੰਦਾ, ਜਿਹੜਾ ਸਾਨੂੰ 2020-21 ਦੇ ਵਿੱਚ ਤੁਹਾਨੂੰ ਲਾਰੇ ਲਾਉਂਦਾ ਸੀਗਾ, ਪਰ ਤੁਸੀਂ ਉਦੋਂ ਸਮਝੇ ਨਹੀਂ। 2020-21 ਦੇ ਵਿੱਚ ਤੁਸੀਂ ਵੀ ਇਹਦੇ ਮਗਰ ਜਾਂਦੇ ਰਹੇ ਸਾਰੇ ਦੇ ਸਾਰੇ। ਅੱਜ ਹੁਣ ਤੁਹਾਨੂੰ ਅੱਜ 1000 ਰੁਪਈਆ ਦੇ ਦੇਵੇ, ਤੁਹਾਡੇ ਖਾਤਿਆਂ 'ਚ ਪਾ ਦੇਵੇ ਮਾਵਾਂ ਦੇ, ਭੈਣਾਂ ਦੇ, ਤੁਸੀਂ ਅੱਜ ਫਿਰ ਉਹਦੇ ਵੱਲ ਹੋ ਜਾਓਗੇ। ਇਸ ਕਰਕੇ ਜਿਹਨੇ ਲਾਇਆ ਗੱਲੀਂ, ਉਸੇ ਨਾਲ ਤੁਰ ਚੱਲੀ। ਪੰਜਾਬੀਓ, ਖਹਿੜਾ ਛੱਡ ਦਿਓ, ਮੈਂ ਤੁਹਾਨੂੰ ਦੱਸ ਦੇਵਾਂ। ਉੱਥੇ ਗਿਆ, ਹੁਣ ਆਪਾਂ ਕਹੀ ਜਾਂਦੇ ਆ ਵੀ ਇਹ ਤਾਂ ਜੀ ਇੱਕ ਫਿਕਸ ਮੈਚ ਆ ਜੀ, ਫਿਕਸ ਮੈਚ ਆ। ਕੀ ਪਤਾ ਕਾਹਦਾ ਫਿਕਸ ਮੈਚ ਆ, ਇਹੋ ਜਿਹਾ ਕਿਹੜਾ ਫਿਕਸ ਮੈਚ ਆ? ਹੁਣ ਇੱਕ ਬੰਦਾ, ਇਹ ਲੋਕਾਂ ਦੇ ਸਵਾਲ ਸੀ, ਮੈਨੂੰ ਆਂਹਦਾ ਵੀ ਜਿਹੜਾ ਮਤਲਬ ਟਿਕਟ ਮਿਲੀ ਜਾਂਦੀ ਆ ਜਿਹੜੇ, ਮੈਂ ਕਿਹਾ ਵੀ ਉਹ ਤਾਂ ਠੰਡਾ ਪਾਣੀ ਪਈ ਜਾਂਦਾ। ਕਹਿੰਦਾ ਉਹਨੂੰ ਟਿਕਟ ਵੀ ਮਿਲ ਸਕਦੀ ਆ। ਤੇ ਮੈਂ ਕਿਹਾ ਫਿਰ ਲੱਖਾ ਸਿਧਾਣਾ ਕਾਹਤੋਂ ਪ੍ਰਚਾਰ ਕਰਦਾ ਫਿਰਦਾ? ਬਰਫ਼ ਤੇ ਜਾ ਕੇ ਬਰਫ਼ ਦਾ ਪਾਣੀ ਪੀਵੇ ਜਾ ਕੇ, ਜਾਂ ਬਰਫ਼ ਤੇ ਬਹਿ ਜੇ ਜਾ ਕੇ, ਜਾਂ ਮਤਲਬ ਹੋਰ ਕਈ ਆਮ ਆਦਮੀ ਪਾਰਟੀ ਦੇ ਵਿੱਚੋਂ ਜਿਹੜੇ ਟਿਕਟਾਂ ਭਾਲਦੇ ਆ, ਜਿਵੇਂ ਹੁਣ ਲੋਕ ਸਭਾ ਦੇ ਵਿੱਚੋਂ ਚੋਣਾਂ ਲੜਨੀਆਂ ਤੇ ਇੱਕ ਲੋਕ ਸਭਾ ਹੁੰਦੀ ਆ ਤੇ ਉੱਥੋਂ 50-50 ਬੰਦੇ ਉੱਥੇ ਜਿਹੜਾ ਕਹਿ ਲਓ ਉੱਥੋਂ ਆਪਦੇ, ਜਿਹੜਾ ਕਹਿ ਲਓ ਆਪਦੇ ਆਪ ਨੂੰ ਮੋਹਤਬਰ ਸਮਝੀ ਖੜ੍ਹੇ ਵੀ ਅਸੀਂ ਐਮਪੀ ਬਣਨਾ, ਅਸੀਂ ਬਣਨਾ, ਤੇ ਉਹ ਫਿਰ ਬਰਫ਼ਾਂ ਵਾਲਾ ਪਾਣੀ ਪਵਾਉਣ ਉੱਤੇ ਥਾਣੇ 'ਚ ਜਾਣ, ਕੈਦ ਹੋਣ ਜਾ ਕੇ, ਉੱਤੇ ਠੰਡਾ ਪਾਣੀ ਪਵਾਉਣ। ਠੰਡੇ ਪਾਣੀ ਨਾਲ ਟਿਕਟਾਂ ਤਾਂ ਨਹੀਂ ਨਾ ਮਿਲਦੀਆਂ। ਇਹ ਭਾਈ ਸਾਹਿਬ ਤੁਹਾਨੂੰ ਉਲਝਾਇਆ ਜਾ ਰਿਹਾ। ਕਿਰਪਾ ਕਰਕੇ ਬੇਨਤੀ ਇਹ ਆ ਕਿ ਆਪਾਂ ਸਿਹਤ, ਸਿੱਖਿਆ, ਰੁਜ਼ਗਾਰ ਵੱਲ ਧਿਆਨ ਦੇਈਏ। ਆਪਾਂ ਉਲਝ ਜਾਂਗੇ ਇਹਨਾਂ ਚੀਜ਼ਾਂ ਦੇ ਵਿੱਚ। ਤੁਸੀਂ ਨਾ ਇਹ ਤੁਹਾਨੂੰ ਜਿਹੜਾ ਕਹਿ ਲਓ ਨਾ, ਸਾਫ਼ ਜਿਹੀ ਗੱਲ ਇਹ ਆ, ਯਾਦ ਰੱਖਿਆ ਜੇ ਗੱਲ, ਲੱਖਾ ਸਿਧਾਣਾ ਕੋਈ ਬਹੁਤਾ ਜਿਵੇਂ ਕਹਿ ਲਓ ਵੀ ਆਪਣੇ ਮੇਰੇ ਨਾਲ ਤਾਂ ਕੋਈ ਵਰਤਦਾ ਨਹੀਂਗਾ, ਜੇ ਤਾਂ ਵਰਤਦਾ ਹੋਵੇ ਮੈਨੂੰ ਪਤਾ ਹੋਵੇ ਬਾਹਲੀ ਗੱਲ ਦਾ, ਪਰ ਮੈਂ ਇੰਨੀ ਗੱਲ ਕਲੀਅਰ ਕਹਿ ਸਕਦਾ ਕਿ ਕੀ ਇਹ ਜਦੋਂ ਹੁਣ ਫਿਰ ਭਗਵੰਤ ਮਾਨ ਬੋਲਦਾ ਸੀਗਾ ਸੁਖਬੀਰ ਕਿਆਂ ਤੇ, ਸੁਖਬੀਰ ਕਿਆਂ ਨੇ ਛੱਡਿਆ ਸੀ? ਸੋਚੋ ਗੱਲ ਇਹ ਵੀ। ਕੈਪਟਨ ਅਮਰਿੰਦਰ ਸਿੰਘ ਦੀ ਠਾਠੀ ਜਿਹੜੀ ਬੰਨ੍ਹਦਾ ਸੀ, ਉਹਦੇ ਬਾਰੇ ਕਹਿੰਦਾ ਸੀ ਜਾਲੀ ਬੰਨ੍ਹਦਾ, ਭੀੜੀ ਪਜਾਮੀ ਪਾਉਂਦਾ। ਕੀ ਗੱਲ ਇਹ ਉਹਨਾਂ ਨੇ ਛੱਡਿਆ ਸੀ? ਖਿਲਾਫ ਹੀ ਇਹ ਬੋਲੀ ਗਿਆ, ਖਿਲਾਫ ਹੈ ਲੱਖਾ ਸਿਧਾਣਾ ਬੋਲਦੇ, ਇਹ ਕਿਵੇਂ ਛੱਡਿਆ ਹੋ ਗਿਆ? ਜਦੋਂ ਅੱਜ ਮੇਰੇ ਵਰਗੇ ਝਾੜੂ ਵਾਲਿਆਂ ਦੇ ਖਿਲਾਫ ਬੋਲਦੇ ਆ, ਉਦੋਂ ਇਹ ਕਹਿੰਦੇ ਵੀ ਇਹ ਅਕਾਲੀ ਕਾਂਗਰਸੀਆਂ ਦੇ ਛੱਡੇ ਆ। ਜਦੋਂ ਅਸੀਂ, ਮੈਂ ਤਾਂ 2017 ਤੋਂ ਬੋਲ ਰਿਹਾ, ਮੇਰਾ ਜਾ ਕੇ ਪੇਜ ਚੈੱਕ ਕਰ ਲਓ, ਸਾਰਿਆਂ ਤੇ ਬੋਲਿਆ, ਐਮਐਲਏ ਦੀ ਚੋਣ ਲੜੀ ਸੀ ਸਾਰਿਆਂ ਦੇ ਵਿਰੁੱਧ। ਉਦੋਂ ਤੁਸੀਂ ਕਿਉਂ ਨਹੀਂ ਕਹਿੰਦੇ ਸੀ? ਜਦੋਂ ਅਸੀਂ ਇਹ ਨਾ ਭਾਈ ਸਾਹਿਬ ਦਾਇਰਾ ਬੜਾ ਛੋਟਾ, ਕਿਉਂਕਿ ਲੋਕ ਬੜਾ ਇਹਨਾਂ ਤੇ ਵਿਸ਼ਵਾਸ ਕਰ ਬੈਠੇ ਝਾੜੂ ਵਾਲਿਆਂ ਤੇ। ਇਹਨਾਂ ਨੂੰ ਇਹ ਸੀ ਪਤਾ ਨਹੀਂ ਕੀ ਹੋ ਜਾਊਗਾ। ਉਹ ਗੱਲ ਤਾਂ ਇਹ ਹੋ ਗਈ ਵੀ ਜਿਵੇਂ ਉਹ ਸਿਆਣਿਆਂ ਦੀ ਕਹਾਵਤ ਸੀਗੀ, ਮੱਝ ਵੇਚ ਕੇ ਘੋੜੀ ਲਈ ਦੁੱਧ ਪੀਣੋਂ ਗਿਆ ਤੇ ਲਿੱਦ ਸਿੱਟਣੀ ਪਈ। ਹੁਣ ਲਿੱਦਾਂ ਸਿੱਟਦੇ ਫਿਰਦੇ ਆ ਤੇ ਠੂਣਾ ਇਹਨਾਂ ਨੂੰ ਕੋਈ ਦਵਾਉਂਦਾ ਨਹੀਂ, ਠੂਣੇ ਲੈਂਦਾ ਅਗਲਾ ਉਹ। ਤੇ ਇਹ ਹੁਣ ਪਤਾ ਨਹੀਂ ਕੀ ਭਾਲਦੇ ਪੰਜਾਬ ਦੇ ਲੋਕ। ਇਹ ਗਲਤੀ ਤੁਹਾਡੀ ਆ। ਤੁਸੀਂ ਕਿਉਂ 300 ਯੂਨਿਟ ਨੂੰ ਵੋਟ ਪਾਈ? ਤੁਸੀਂ ਕਿਉਂ ਨਹੀਂ ਆਪਦੇ ਪੁੱਤ ਵਾਸਤੇ ਨੌਕਰੀ ਮੰਗੀ? ਤੁਸੀਂ ਨੌਕਰੀ ਮੰਗਦੇ ਨਾ। ਤੁਸੀਂ ਤਾਂ ਫ੍ਰੀ ਦੇ ਚੀਜ਼ ਵੇਖ ਕੇ ਜਿਵੇਂ ਕੁਕੜੀ ਖੰਘਾਰ ਨੂੰ ਪੈਂਦੀ ਐ ਭੱਜ ਪੈਂਦੇ ਆ। ਸਾਰਿਆਂ ਨੂੰ ਨਹੀਂ ਆਉਂਦਾ, ਕੋਈ 80% ਸਾਡੇ ਲੋਕ ਹੈਗੇ ਆ। ਇਹ ਫਿਰ ਤੁਸੀਂ ਸਮਝੋ ਆਪਾਂ ਗੱਲ ਨੂੰ। ਇਸ ਟਾਈਮ ਆਪਾਂ ਹੌਸਪੀਟਲਾਂ ਦੇ ਵਿੱਚ ਚੀਕਾਂ ਮਾਰਦੇ ਆ, ਸਾਡੇ ਕੋਲ ਇਲਾਜ ਨੂੰ ਪੈਸੇ ਨਹੀਂ ਹੁੰਦੇ।
ਉਹ ਗਲਤੀ ਕਿਹਦੀ? ਉਹ ਗਲਤੀ ਆਪਣੀ ਆ। ਆਪਾਂ ਮੰਗਦੇ ਨਹੀਂ, ਡਾਕਟਰ ਤਾਂ ਮੰਗਦੇ ਨਹੀਂ ਆਪਾਂ। ਸਾਡੀ ਫਲੱਸ਼ ਨਹੀਂ ਆਈ, ਸਾਡਾ ਕਮਰਾ ਨਹੀਂ ਆਇਆ, ਤੁਹਾਨੂੰ ਉਲਝਾ ਤਾ, ਤੁਸੀਂ ਉਲਝ ਗਏ। ਕੇਜਰੀਵਾਲ ਨੇ ਤੁਹਾਡੇ ਤੋਂ ਕਦੇ ਕੁਝ ਮੰਗਿਆ ਹੈ? ਮੰਗ ਤਾਂ ਆਪਣਾ, ਮੰਗੀ ਤਾਂ ਆਪਣਾ, ਉਹਨੇ ਮੰਗਿਆ ਤਾਂ ਆਪਣੇ ਤੋਂ ਆ, ਅੱਲਾ ਦੇ ਨਾਂ 'ਤੇ ਦੇ ਦਿਓ। ਹੁਣ ਕਦੇ ਭਗਵੰਤ ਮਾਨ ਨੇ ਤੁਹਾਡੇ ਕੋਲੋਂ ਮੰਗਿਆ? ਸਾਡਾ ਪੈਸਾ, ਸਾਨੂੰ ਹੀ ਪੈਸਾ, ਸਾਡੇ ਪੈਸੇ ਦਾ ਕੁਛ ਨਾ ਕੁਛ ਲੈ ਕੇ, ਸਾਡੇ ਪੈਸੇ ਤੇ ਐਸ਼ੋ ਆਰਾਮ ਲੈ ਕੇ ਮੁੱਛਾਂ ਨੂੰ ਵੱਟ ਚਾੜ੍ਹਦਾ। ਪਹਿਲਾਂ ਕੁੜਤੇ ਪਜਾਮੇ 'ਚ ਫਿਰਦਾ ਹੁੰਦਾ ਸੀ, ਹੁਣ ਇਹ ਗਰਮੀਆਂ 'ਚ ਜਾਕਟ ਪਾਈ ਰੱਖਦਾ। ਕੀ ਗੱਲ, ਇਹਦੇ ਖੁਰਕ ਹੁੰਦੀ ਬਿਨਾਂ ਜਾਕਟ ਤੋਂ? ਇਹ ਸਮਝੋ, ਇਹ ਮਤਲਬ ਕੀ ਉਹਦਾ ਯਕਦਮ ਭਾਣਾ ਹੋ ਗਿਆ? ਇਹ ਗੱਲਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ। ਤੁਸੀਂ ਸਮਝੋ, ਤੁਸੀਂ ਕੋਈ ਮੁੱਖ ਮੰਤਰੀ ਬਣਾ ਲਓ, ਤੁਹਾਨੂੰ ਸਾਰੇ ਲਾਰੇ ਲਾਉਂਦੇ ਆ। ਤੁਸੀਂ ਲਾਰਿਆਂ 'ਚ ਲੱਗਦੇ ਕਾਹਤੋਂ ਆ? ਤੁਹਾਡੀ ਧੀ ਭੈਣ ਪੜ੍ਹੀ ਲਿਖੀ ਹੁੰਦੀ ਆ, ਗਲਤੀ ਆ ਤੁਹਾਡੀ ਇਹ। ਤੁਹਾਡੀ ਧੀ ਭੈਣ ਪੜ੍ਹੀ ਲਿਖੀ ਹੁੰਦੀ ਆ, ਤੁਹਾਨੂੰ ਜਿਹੜਾ ਕਿਹੜਾ ਮੰਤਰੀ ਉੱਠ ਕੇ ਧੋ ਕੇ ਚਿੱਟਾ ਕੁੜਤਾ ਪਜਾਮਾ ਪਾ ਕੇ, ਪਾ ਲਈ ਕਾਲੀ ਜਾਕਟ ਤੇ ਬੰਨ੍ਹ ਕੇ ਆਪਦੇ ਮਤਲਬ ਦਾੜ੍ਹੀ ਦੂੜ੍ਹੀ, ਮਾਫੀ ਚਾਹੁੰਦਾ, ਇਹ ਸੱਚਾਈ ਗੱਲ ਹੈ, ਮਤਲਬ ਹੁਣ ਇਹ ਪੂਰੀ ਐਂ ਵਾਹ ਵੂਹ ਕੇ ਤੁਹਾਡੇ ਕੋਲੇ ਆਉਣਾ ਹੈ, ਪੂਰਾ ਵਧੀਆ ਪ੍ਰੋਫੈਸ਼ਨਲੀ ਹੋ ਕੇ। ਟੋਕਰੇ 'ਚ ਇੱਕੋ ਸਿੱਟਣਾ ਗੱਪ ਵੀ ਜਿੱਦੇ ਸਾਡੀ ਸਰਕਾਰ ਬਣ ਗਈ, ਤੁਹਾਡੀ ਕੁੜੀ ਨੂੰ 51,000 ਸ਼ਗਨ ਸਕੀਮ, ਤੁਸੀਂ ਖੁਸ਼ ਹੋ ਜਾਂਦੇ। ਕੁੜੀ ਤੁਹਾਡੀ ਪਲੱਸ 2 ਪੜ੍ਹੀ ਲਿਖੀ, ਕੁੜੀ ਤੁਹਾਡੀ BA ਪੜ੍ਹੀ ਲਿਖੀ। ਉਹ ਬੰਦੇ ਕਦੇ ਤੁਸੀਂ ਇਹ ਵੇਖਿਆ, ਕਦੇ ਆਪਾਂ ਮੰਤਰੀ ਨੂੰ 10 ਰੁਪਈਏ, ਉਹ ਤਾਂ ਆਪਣੇ ਤੋਂ ਵਿਆਹਾਂ ਤੇ ਨਹੀਂ ਸੱਦਦੇ ਆਪਾਂ ਨੂੰ, ਜਦੋਂ ਕੁੜੀਆਂ ਦਾ ਵਿਆਹ ਹੁੰਦਾ ਉਹਨਾਂ ਦੀ। ਤੁਸੀਂ ਐਵੇਂ ਕਦੇ ਫਲਾਨੇ ਮੰਤਰੀ ਨੂੰ ਸੱਦ ਲਿਆ, ਕਦੇ ਕਿਸੇ ਨੂੰ ਲੱਡੂ ਖਵਾ ਤੇ, ਤੁਹਾਨੂੰ ਉਹ ਗਲੇ ਲੱਡੂ ਨਹੀਂ ਖਵਾਉਂਦੇ, ਕੁੱਤਿਆਂ ਨੂੰ ਪਾਉਂਦੇ ਅਗਲੇ, ਉਹ ਕਹਿੰਦੇ ਕੁੱਤੇ ਹੀ ਬਹੁਤ ਪਏ ਆਪਣੇ। ਇਹ ਨੋਟ ਤਾਂ ਕਰੋ ਨਾ ਚੀਜ਼ਾਂ। ਇਸ ਕਰਕੇ ਤੁਸੀਂ ਇਹ ਫ੍ਰੀ ਦੇ ਲਾਲਚਾਂ ਚੋਂ ਨਿਕਲੋ। ਜੇ ਪੰਜਾਬ ਨੂੰ, ਦੇਸ਼ ਨੂੰ ਸੁਧਾਰ ਸਕਦੀ, ਉਹ ਪੰਜਾਬ ਦੀ ਜਨਤਾ ਪੰਜਾਬ ਨੂੰ ਸੁਧਾਰ ਸਕਦੀ ਹੈ। ਇਹ ਗੁੱਸੇ ਨਾਲ ਵੋਟਾਂ ਪਾਉਣ ਦੇ ਨਾਲ ਤੁਹਾਡੇ ਹੱਲ ਨਹੀਂ ਹੋਣੇ। ਤੇ ਮਗਰ ਨਾ ਲੱਗਿਆ ਕਰੋ ਕਿਸੇ ਦੇ ਵੀ ਲੱਖਾ ਸਿਧਾਣਾ ਤਾਂ ਜੀ ਇਹ ਭਗਵੰਤ ਮਾਨ ਦਾ ਛੱਡਿਆ। ਲੈ ਭਗਵੰਤ, ਫਿਰ ਕੱਲ੍ਹ ਨੂੰ ਕਹਿਣਗੇ ਮੈਂ ਤਾਂ ਜਿੰਨਾ ਭਗਵੰਤ ਮਾਨ ਨੂੰ ਮੈਂ ਬੋਲਿਆ, ਮੈਂ ਛੱਡਿਆ ਹੋ ਗਿਆ। ਜਿਹੜਾ ਕੋਟ ਦੂਨਾ ਇੰਨਾ ਇਕੱਠ ਰੱਖਿਆ, ਉਹ ਭਗਵੰਤ ਮਾਨ ਦੇ ਕਿੱਡਾ, ਮੈਂ ਕਹਿੰਦਾ ਕਿੱਡਾ ਇਕੱਠ ਸੀ, ਇੰਨੇ ਲੋਕ ਉੱਥੇ ਇਕੱਠੇ ਕਰ ਲਏ ਆਪਾਂ। ਤੇ ਉਹ ਕਿਹੜਾ ਇਹੋ ਜਿਹਾ ਬੰਦਾ, ਮੈਂ ਕਹਿੰਦਾ ਵੀ ਇਹੋ ਜਿਹਾ ਤਾਂ ਕੋਈ ਬੰਦਾ ਕਮਲਾ ਨਹੀਂ ਇਹੋ ਜਿਹਾ ਕਰਦਾ ਵੀ ਮੇਰੇ ਖਿਲਾਫ ਬੋਲੋ ਤੁਸੀਂ। ਉਹ 'ਚ ਬੈਨੀਫਿਟ ਕੀ ਹੋਊਗਾ ਇਹਦਾ? ਨੁਕਸਾਨ ਆ। ਭਾਨੇ ਸਿੱਧੂ ਨੂੰ ਅੰਦਰ ਕਰਾ ਕੇ, ਆਪਾਂ ਕਹੀ ਤਾਂ ਜਾਂਦੇ ਫਿਕਸ ਮੈਚ ਆ, ਮੰਨ ਲਿਆ ਫਿਕਸ ਆ, ਅੰਦਰ ਕਰਾ ਕੇ ਕਿੰਨੀ ਵੋਟ ਇਹਦੀ ਖਰਾਬ ਹੋਈ ਆ, ਤੁਹਾਨੂੰ ਪਤਾ? ਸਮਝਿਆ ਕਰੋ ਗੱਲ ਨੂੰ, ਮਗਰ ਨਾ ਲੱਗਿਆ ਕਰੋ। ਤੇ ਕੁਝ ਮੇਰੇ ਭਰਾ ਇਹ ਕਹਿੰਦੇ ਆ ਵੀ ਤੂੰ ਰੰਗਰੇਟੇ ਵਾਲੇ ਮਸਲੇ ਤੇ ਨਹੀਂ ਬੋਲਿਆ। ਮੈਂ ਬੋਲੂੰਗਾ ਬਾਈ ਜੀ, ਰੰਗਰੇਟੇ ਵਾਲੇ ਮਸਲੇ ਤੇ ਬੋਲੂੰਗਾ। ਮੈਨੂੰ ਰੰਗਰੇਟਾ ਵੀ ਓਨਾ, ਸਾਰੇ ਹੀ ਓਨੇ ਆ, ਕਿਉਂਕਿ ਇਹ ਸਾਰੇ ਸ਼ੂਦਰ ਆਪਾਂ। ਤੁਸੀਂ ਲੜਦੇ ਫਿਰਦੇ ਆ, ਮੈਂ ਲੜ ਨਹੀਂ ਸਕਦਾ ਕਿਸੇ ਕੌਮ ਪਿੱਛੇ ਵੀ। ਮੈਂ ਕਹਾਂ ਵੀ ਭਾਈ ਮੈਂ SC ਆ ਤੇ ਉਹਨਾਂ ਦੀ ਨਿਗਾਹ 'ਚ ਤਾਂ ਮੈਂ ਸ਼ੂਦਰ ਹਾਂ, ਜਿਨ੍ਹਾਂ ਨੇ ਕੁੱਟਣਾ ਸਾਨੂੰ ਆਉਣ ਵਾਲੇ ਸਮੇਂ 'ਚ। ਤੇ ਉਹਨਾਂ ਵਿੱਚ ਜੱਟ ਵੀ ਸ਼ੂਦਰ ਆ। ਤੇ ਅਸੀਂ ਆਪਸ ਵਿੱਚ ਵਿਗਾੜੀ ਜਾ ਕੇ ਸਾਨੂੰ ਬੈਨੀਫਿਟ ਕੀ ਆ? ਜਦੋਂ ਆਪਾਂ ਨੂੰ ਪਤਾ ਹੈ, ਇਸ ਮਸਲੇ ਤੇ ਤਾਂ ਮੈਂ ਸਾਰੇ ਭਾਈਚਾਰੇ ਨੂੰ ਸਮਝਾਉਣਾ ਵੀ ਸਮਝੋ 6743 ਜਾਤਾਂ ਨੂੰ। ਇਸ ਕਰਕੇ ਆ ਤੁਸੀਂ ਪਹਿਲਾਂ ਸਰਕਾਰਾਂ ਤੋਂ ਤਾਂ ਕੁੱਟ ਖਾ ਲਓ। ਮੂੰਹ ਬਣਾਉਂਦੇ ਫਿਰਦੇ ਆਪਾਂ ਜਣੇ ਖਣੇ ਤੋਂ, ਕੋਈ ਫਾਇਦਾ ਨਹੀਂ ਆਪਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਲੜਨ ਦਾ। ਤੇ ਥੋੜ੍ਹਾ ਜਿਹਾ ਮੈਂ ਥੋੜ੍ਹੀ ਉਹ ਮੈਂ ਗੱਲ ਬਾਅਦ ਚ ਕਰੂੰਗਾ, ਪਰ ਮੈਂ ਹੁਣ ਗੱਲ ਇਹ ਕਰ ਰਿਹਾ ਵੀ ਅੱਜ ਆਪਾਂ ਕਹਿ ਦਈਏ ਭਾਨੇ ਇੱਥੇ ਜਿਹੜੇ ਲੋਕਾਂ ਦੇ ਪਛਾੜਾਂ ਪਵਾਈ ਜਾਂਦਾ ਗੰਦੇ ਪਾਣੀ ਦੀਆਂ, ਜਿਹੜੇ ਲੋਕ ਉੱਥੇ ਪਹੁੰਚਦੇ ਸੀਗੇ, ਪੰਜਾਬ ਪੁਲਿਸ ਤੋਂ ਕੁਟਵਾ ਤੇ, ਡਾਂਗਾਂ ਪਵਾ ਤੀਆਂ, ਪੱਤਰਕਾਰਾਂ ਨੂੰ ਧੱਕੇ ਮਰਵਾ ਤੇ, ਜਗਦੀਪ ਥਲੀ ਨੂੰ ਵਿਚਾਰਾ ਡਿੱਗ ਪਿਆ ਸੀ ਉੱਥੇ, ਚੰਗਾ ਬੰਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਉਹ ਨਾਲ ਰਲਣਗੇ ਤੇ ਭਗਵੰਤ ਮਾਨ ਦੇ? ਇਹ ਤਾਂ ਨਾ ਮੇਰੀ ਸਿਹਤ ਥੋੜ੍ਹੀ ਜਿਹੀ ਠੀਕ ਹੋ ਲੈਣ ਤੇ ਫਿਰ ਮੈਂ ਤਾਂ ਬੰਦਾ ਹੈਗਾ ਗੜਕ ਕੇ ਬੋਲਣ ਵਾਲਾ, ਮੈਥੋਂ ਆ ਨਾ ਸਿਫਤਾਂ ਜਿਹੀਆਂ ਨਹੀਂ ਕੀਤੀਆਂ ਜਾਂਦੀਆਂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਬੋਲੀ ਨਹੀਂ ਜਾਂਦਾ ਮੈਂ। ਤੇ ਸਮਝਿਆ ਕਰੋ ਯਾਰ, ਕਿਸੇ ਦੇ ਮਗਰ ਇੰਨਾ ਨਾ ਲੱਗਿਆ ਕਰੋ। ਮੇਰੀ ਇਹ ਗੱਲ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਉਹ ਜਿਵੇਂ ਤੁਹਾਨੂੰ ਕਹਿ ਤਾ ਕੁੱਤਾ ਤੇਰਾ ਕੰਨ ਲੈ ਗਿਆ, ਮਗਰ ਭੱਜ ਪਏ, ਕੰਨ ਆਪਾਂ ਵੇਖਿਆ ਨਹੀਂ ਵੀ ਕੰਨ ਹੈ ਕਿੱਥੇ। ਭਗਵੰਤ ਮਾਨ ਦਾ ਨੁਕਸਾਨ ਹੈ ਇਸ ਚੀਜ਼ ਦੇ ਵਿੱਚ। ਜਾਂ ਤਾਂ ਹੋਵੇ ਲੱਖਾ ਸਿਧਾਣਾ ਇਹ ਕਹਵੇ ਕਿ ਵੀ ਭਾਈ ਭਾਨਾ ਗਲਤ ਸੀ, ਉਹ ਤਾਂ ਭਗਵੰਤ ਮਾਨ ਨੂੰ ਗਲਤ ਕਹੀ, ਇਹਦਾ ਫਿਕਸ ਮੈਚ ਇਹਦਾ ਕਿੱਥੇ ਹੋ ਗਿਆ? ਤੁਸੀਂ ਇਹ ਸੋਚੋ ਤਾਂ ਸਹੀ। ਜਿੰਨੀ ਇਹ ਸ਼ਬਦਾਵਲੀ ਭਗਵੰਤ ਮਾਨ ਅਕਾਲੀ ਤੇ ਕਾਂਗਰਸੀਆਂ ਨੂੰ ਬੋਲਦਾ ਸੀ, ਸਾਰੇ ਸਟੇਜਾਂ ਤੋਂ ਲੋਕਾਂ ਨੇ ਉਹੀ ਬੋਲੀਆਂ ਇਹਨੂੰ। ਇਹਦੇ 'ਚ ਇਹਦਾ ਬੈਨੀਫਿਟ ਹੈ ਕਿ ਘਾਟਾ? ਤੁਸੀਂ ਮੈਨੂੰ ਇਹ ਦੱਸੋ। ਇਹਦੇ 'ਚ ਗੱਲ ਨੂੰ ਸਮਝੋ, ਇਹ ਗੱਲਾਂ ਸੋਚਣ ਵਾਲੀਆਂ ਬਣਦੀਆਂ। ਤੇ ਜਾਤਾਂ ਪਾਤਾਂ ਦਾ ਰੌਲਾ ਮੇਰਾ ਵੀਰ ਛੱਡ ਦਿਓ। ਸਾਡਾ ਭਰਾ ਜਿਹੜਾ ਕੋਈ ਜੱਟ ਭਰਾ ਉਹ ਵੀ ਛੱਡ ਦੇਵੇ, ਤੇ ਜਿਹੜਾ ਕੋਈ ਸਾਡਾ ਮਜ਼੍ਹਬੀ ਸਿੱਖ ਭਰਾ, ਐਸਸੀ ਜਨਰਲ ਆ ਜਿਹੜੇ ਹੈਗੇ, ਆਪਸ ਵਿੱਚ ਲੜਨਾ ਛੱਡ ਦਿਓ। ਨਹੀਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੁ ਪਛਤਾਉਣਾ। ਜਿਹੜੇ ਐਸਸੀ ਭਾਈਚਾਰੇ ਆ, ਉਹਨਾਂ ਦੀਆਂ ਪੋਸਟਾਂ ਖਤਮ ਹੋ ਰਹੀਆਂ। ਮੇਨ ਗੱਲ ਤੇ ਇਹ ਸੁਣ ਲਓ ਪਹਿਲਾਂ, ਤੁਹਾਨੂੰ ਕੋਈ ਪੁੱਛ ਨਹੀਂ ਰਿਹਾ। ਤੁਹਾਡੇ ਬੱਚੇ ਤਗੜੀ, ਤੁਹਾਡੇ ਬੱਚਿਆਂ ਕੋਲ ਸਿੱਖਿਆ ਹੈ ਨਹੀਂ ਗੀ। ਤੇ ਜਿਹੜਾ ਹੈਗਾ ਜੱਟ, ਉਹਦੀਆਂ ਜ਼ਮੀਨਾਂ ਬੰਜਰ ਹੋ ਰਹੀਆਂ ਪਲਾਨ ਦੇ ਤਹਿਤ। ਤੁਹਾਡੀਆਂ ਜ਼ਮੀਨਾਂ ਖੋਹ ਨਹੀਂ ਰਹੇ ਉਹ, ਪਰ ਖੋਹ ਰਹੇ ਦਿਮਾਗੀ ਤੌਰ, ਤੁਹਾਨੂੰ ਪਤਾ ਨਹੀਂ। ਬੱਚੇ ਤੁਹਾਡੇ ਬਾਹਰ ਘੱਲੀ ਜਾਂਦੇ ਆ, ਤੇ ਤੁਸੀਂ ਮੁੱਛਾਂ ਨੂੰ ਮਰੋੜੇ ਕਿਹੜੀ ਗੱਲ ਦੇ ਦੇਈ ਜਾਂਦੇ ਆ? ਸਮਝੋ ਤੇ ਜਾਤਾਂ ਪਾਤਾਂ ਛੱਡੋ, ਇੱਕ ਦੂਜੇ ਨਾਲ ਇੱਕ ਹੋ ਜਾਓ। ਤੇ ਨਹੀਂ ਜਿਸ ਦਿਨ ਬਗਾਨੇ ਬੰਦਿਆਂ ਤੋਂ ਆਪਣੇ ਵਰਨਗਾਂ ਜਿਹੜੀਆਂ, ਯਾਦ ਰੱਖ ਲਓ ਗੱਲ, ਉਹਨਾਂ ਨੇ ਸ਼ੂਦਰ ਵੇਖਣਾ, ਜਾਤ ਨਹੀਂ ਵੇਖਣੀ। ਸਮਝੀ ਨਹੀਂ ਗੱਲ ਕਿ ਨਹੀਂ? ਕਿਸੇ ਬੰਦੇ ਦੀ ਸੀ ਦੁਸ਼ਮਣੀ, ਉਦਾਹਰਨ ਤੌਰ ਦੋ ਬੰਦਿਆਂ ਦੇ ਨਾਂ ਲੈਣ ਲੱਗਿਆ, ਦੁਸ਼ਮਣੀ ਸੀਗੀ ਸਚਿਆਰੇ ਦੀ ਤੇ ਪਿਆਰੇ ਦੀ। ਸਚਿਆਰੇ ਦੀ ਦੁਸ਼ਮਣੀ ਸੀਗੀ ਪਿਆਰੇ ਨਾਲ ਤੇ ਪਿਆਰੇ ਦੀ ਦੁਸ਼ਮਣੀ ਸੀ ਸਚਿਆਰੇ ਨਾਲ। ਸਚਿਆਰਾ ਵੀ ਵਿਆਹਿਆ ਗਿਆ ਤੇ ਪਿਆਰਾ ਵੀ ਵਿਆਹਿਆ ਗਿਆ। ਜਦੋਂ ਪਿਆਰਾ ਤੇ ਸਚਿਆਰਾ ਵਿਆਹੇ ਗਏ, ਜਿਹੜਾ ਪਿਆਰਾ ਸੀ ਉਹ ਬੜਾ ਹੁਸ਼ਿਆਰ ਸੀ ਤੇ ਜਿਹੜਾ ਸਚਿਆਰਾ ਸੀ ਉਹ ਬੜਾ ਫੁਕਰਾ ਸੀ ਤੇ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਸੀ। ਸਚਿਆਰੇ ਦੇ ਗਾਂਹ ਚਾਰ ਮੁੰਡੇ ਹੋਏ, ਗਾਂਹ ਚਾਰਾਂ ਮੁੰਡਿਆਂ ਦੇ ਗਾਂਹ ਉਹਦੇ ਗਾਂਹ ਜੋ ਪਿਆਰਾ ਸੀ ਉਹਦੇ ਦੋ ਮੁੰਡੇ ਹੋਏ। ਗਾਂਹ ਸਚਿਆਰੇ ਦੇ ਗਾਂਹ ਚਾਰਾਂ ਮੁੰਡਿਆਂ ਦੇ ਵੀ ਗਾਂਹ ਦੀ ਗਾਂਹ ਮੁੰਡੇ ਹੋ ਗਏ। ਮੁੰਡੇ ਹੁੰਦੇ ਹਵਾਉਂਦੇ ਸਚਿਆਰੇ ਦੀ ਜਿਹੜੀ ਪਾਰਟੀ ਬਣ ਗਈ, ਉਹ ਪਾਰਟੀ ਬਣ ਗਈ 20-25 ਜਣਿਆਂ ਦੀ, 30 ਕੁ ਜਣਿਆਂ ਦੀ ਪਾਰਟੀ ਬਣ ਗਈ, ਮਤਲਬ ਬੱਚੇ ਪੋਤਰੇ ਸਾਰੇ ਅੱਡੋ ਅੱਡ ਭਰਾ ਲੜ ਪਏ ਇੱਕ ਦੂਜੇ ਨਾਲ। ਸਚਿਆਰੇ ਦੇ ਜਿਵੇਂ ਉਦਾਹਰਨ ਤੌਰ ਤੇ ਮੁੰਡਾ ਲਾ ਲਓ, ਇੱਕ ਦਾ ਨਾਂ ਕੱਤਾ ਲਾ ਲਓ, ਬੱਤਾ ਲਾ ਲਓ, ਛੱਤਾ ਲਾ ਲਓ, ਨੱਤਾ ਲਾ ਲਓ। ਗਾਂਹ ਉਹਨਾਂ ਦੇ ਵੀ ਨੱਤੇ ਛੱਤੇ ਦੇ ਗਾਂਹ ਜਵਾਕ ਹੋ ਗਏ, ਗਾਂਹ ਉਹਨਾਂ ਦੇ ਵੀ ਗਾਂਹ ਦੀ ਗਾਂਹ। ਇਹ ਨੱਤਾ, ਛੱਤਾ, ਪੱਤਾ, ਇਹ ਸਾਰੇ ਆਪਸ ਵਿੱਚ ਵਰਤਣਾ ਛੱਡ ਗਏ, ਅੱਡ ਹੋ ਗਏ। ਇਹ ਅੱਡੋ ਅੱਡ ਰਹਿਣ ਲੱਗ ਗਏ, ਕੋਈ ਸ਼ਹਿਰ 'ਚ ਰਹਿਣ ਲੱਗ ਗਿਆ, ਕੋਈ ਕਿਤੇ ਰਹਿਣ ਲੱਗ ਗਿਆ। ਪਰ ਜਿਹੜਾ ਪਿਆਰਾ ਸੀ ਉਹ ਨੋਟ ਕਰੀ ਜਾਂਦਾ ਸੀ ਸਾਰੀ ਗੱਲ। ਪਿਆਰੇ ਦੇ ਦੋ ਮੁੰਡੇ ਸੀ, ਦੋ ਮੁੰਡਿਆਂ ਨੂੰ ਤਗੜੀ ਉਹਨਾਂ ਨੇ ਸਿੱਖਿਆ ਦਿੱਤੀ, ਤਗੜੇ ਬੰਦੇ ਬਣਾ ਤੇ ਉਹ। ਗਾਂਹ ਜਿਹੜੇ ਪਿਆਰੇ ਦੇ ਗਾਂਹ ਦੋ ਮੁੰਡੇ ਸੀ, ਗਾਂਹ ਉਹਨਾਂ ਦੇ ਵੀ ਦੋ ਦੋ ਮੁੰਡੇ ਹੋ ਗਏ। ਉਹਦੀ 30ਾਂ ਦੀ ਪਾਰਟੀ ਸੀ ਤੇ ਉਹਨਾਂ ਦੀ ਛੇ ਜਣਿਆਂ ਦੀ ਸੀ। ਉਹ 30 ਜਣੇ ਸੀ ਤੇ ਇੱਧਰੋਂ ਮਤਲਬ ਚਾਰ ਜਣੇ ਸੀ। ਪਿਆਰੇ ਨੇ ਇਹ ਸਮਝਾਇਆ ਸੀ ਵੀ ਇਹਨਾਂ ਨੂੰ ਮਾਰਨਾ ਕਿਵੇਂ ਆ ਸਚਿਆਰੇ ਦੇ ਬੱਚਿਆਂ ਨੂੰ। ਪਹਿਲਾਂ ਉਹਨਾਂ 'ਚ ਪਵਾੜ ਪਾ ਤਾ, ਭਰਾ ਤਾਂ ਪਹਿਲਾਂ ਹੀ ਅਲੱਗ ਸੀ, ਸੱਤਾ ਪੱਤਾ ਸੱਤਾ ਜਿਹੜੇ ਵੀ ਸੀਗੇ ਕੱਤਾ। ਹੁਣ ਜਿਹੜਾ ਨਾ ਸੱਤਾ ਤੇ ਪੱਤਾ, ਉਹ ਅੱਡ ਅੱਡ ਉਹਨਾਂ ਨੂੰ ਸਮਝਾਈ ਜਾਂਦੇ ਆ ਪਿਆਰੇ ਦੇ ਪੁੱਤ ਤੋਂ ਪੋਤਰੇ। ਉਹਨਾਂ ਨੂੰ ਇਹ ਹੈ ਕਿਤੇ ਸੱਤੇ ਨੂੰ ਮਾਰਨਾ ਤੇ ਸੱਤੇ ਨੂੰ ਇਹ ਕਿਤੇ ਪੱਤੇ ਨੂੰ ਮਾਰਨਾ, ਪੱਤੇ ਨੂੰ ਇਹ ਕਿਤੇ ਗੱਤੇ ਨੂੰ ਮਾਰਨਾ, ਗੱਤੇ ਨੂੰ ਇਹ ਕਿਤੇ ਪੱਤੇ ਨੂੰ ਮਾਰਨਾ। ਮਾਰਨਾ ਉਹਨਾਂ ਨੇ ਸਾਰੇ ਆ। ਇਸ ਕਰਕੇ ਸਮਝੋ, ਸੱਤੇ ਪੱਤਿਓ, ਮੈਂ ਸਾਰਿਆਂ ਨੂੰ ਕਹਿ ਰਿਹਾ, ਮਜ਼ਹਬੀ ਸਿੱਖ, ਰਵਿਦਾਸੀਆ, ਬਾਲਮੀਕੀਆ ਔਰ ਜੱਟ ਸਿੱਖ, ਸਾਡੇ ਸਾਰੇ ਜਿੰਨੇ ਭਰਾ, ਸੱਤੇ ਪੱਤੇ ਅੱਡ ਅੱਡ ਤਾਂ ਹੋਏ ਫਿਰਦੇ ਆ ਤੁਸੀਂ, ਪਰ ਫੱਟੀਆਂ 'ਚ ਕਿੱਲ ਇਹਨਾਂ ਤੁਹਾਡੇ ਸਾਰਿਆਂ 'ਚ ਗੱਡਣੇ ਆ। ਜੇਕਰ ਇਹ ਆਪਣੇ ਪੰਜਾਬ ਦੇ ਵਿੱਚ ਜਾਤੀ ਵਿਤਕਰਾ ਹੈਗਾ, ਪਰ ਬਾਈ ਜੀ ਜਿੰਨੀਆਂ ਦੂਜੀਆਂ ਸਟੇਟਾਂ 'ਚ ਹੈਗਾ, ਓਨਾ ਹੈ ਨਹੀਂਗਾ ਸਾਡੇ। ਇਸ ਮਸਲੇ ਤੇ ਮੈਂ ਗੱਲ ਬਹਿ ਕੇ ਕਰਨੀ ਆ। ਮੈਂ ਠੀਕ ਹੋ ਜਾਵਾਂ, ਤੁਹਾਡੀ ਅਰਦਾਸ ਦੀ ਲੋੜ ਆ, ਬੜੇ ਆਰਾਮ ਨਾਲ ਗੱਲ ਕਰੂੰਗਾ, ਪਰ ਮੈਂ ਆਪਦੇ ਲਹਿਜੇ 'ਚ ਕਰਨੀ ਚਾਹੁੰਦਾ, ਮੇਰੇ ਤੋਂ ਐਂ ਮਿੰਨਤਾਂ ਹੀ ਨਹੀਂ ਕੀਤੀਆਂ ਜਾਂਦੀਆਂ। ਬਹੁਤ ਜਲਦ ਠੀਕ ਕਰੂਗਾ ਮਹਾਰਾਜ, ਤੇ ਮੈਂ ਉਦੋਂ ਗੱਲ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਰਕੇ ਭਾਈ ਸਾਹਿਬ, ਸੱਤੇ ਪੱਤੇ ਜੱਤੇ ਜੋ ਵੀ ਹੈ, ਤੁਸੀਂ ਸਮਝੋ ਗੱਲ, ਜਾਤੀ ਵਿਤਕਰਾ ਸਾਰੇ ਰੱਖਦੇ ਇੱਕ ਦੂਜੇ ਨਾਲ। ਸਾਡੇ ਭਰਾ ਐਸਸੀ ਵੀ ਰੱਖਦੇ ਤੇ ਜਨਰਲ ਵੀ ਰੱਖਦੇ। ਇਹ ਚੀਜ਼ਾਂ ਨੂੰ ਛੱਡ ਦਿਓ, ਇਹ ਆਪਾਂ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਣਗੇ। ਤੇ ਫਿਰ ਸੱਤੇ ਪੱਤਿਆਂ ਦੇ ਵਰਨਗੀਆਂ ਹੀ ਆ, ਕਿਉਂਕਿ ਪਿਆਰੇ ਦੇ ਪੁੱਤ ਹੁਸ਼ਿਆਰ ਬਹੁਤ ਆ, ਯਾਦ ਰੱਖ ਲਓ। ਪਿਆਰੇ ਕੌਣ ਆ, ਉਹ ਸਮਝ ਗਏ। ਸ਼ੂਦਰੋ ਸਮਝੋ, ਤੁਹਾਨੂੰ ਸਮਝਣ ਦੀ ਲੋੜ ਆ, ਸਮਝੋ, ਤੁਹਾਨੂੰ ਸਮਝਣ ਦੀ ਲੋੜ ਆ। ਯਾਦ ਰੱਖੋ ਗੱਲ, ਕੱਲੇ ਮੱਥੇ ਟੇਕਣ ਜੋਗਰੇ ਨਾ ਰਹਿ ਜਾਓ ਯੋਧਿਆਂ ਨੂੰ। ਯੋਧਿਆਂ ਨੂੰ ਕਿਵੇਂ ਮਾਰਿਆ ਗਿਆ, ਇਹ ਸੋਚੋ। ਉਹਨਾਂ ਨੂੰ ਖਤਮ ਕਿਹੜੀ ਗੱਲ ਤੋਂ ਕੀਤਾ ਗਿਆ, ਕਾਹ ਤੋਂ ਕੀਤਾ ਗਿਆ, ਪੜ੍ਹਨਾ ਪਊਗਾ ਉਹਨਾਂ ਨੂੰ। ਸਿੱਖ ਲਓ ਉਹਨਾਂ ਨੂੰ ਕਾਹ ਤੋਂ ਮਾਰਿਆ ਗਿਆ।
ਬੜੇ ਬੁਲਾਵੇ ਦਿੱਤੇ ਗਏ ਆ। ਹੁਣ ਆਪਾਂ ਇਹ ਕਹਿਤਾ ਵੀ ਇਹ ਭਗਵੰਤ ਮਾਨ ਆਪਦੀ ਬਦਨਾਮੀ ਕਰਾਉਣ ਦੇ ਥੋੜਾ ਕਿਸੇ ਨੂੰ, ਮਤਲਬ ਭਗਵੰਤ ਮਾਨ ਦੀ ਕਿੰਨੀ ਥੂ ਥੂ ਹੋਈ ਆ, ਤੁਹਾਨੂੰ ਪਤਾ ਇਸ ਗੱਲ ਦਾ? ਆਪਾਂ ਕਹੀਏ ਨਹੀਂ ਜੀ ਫਿਕਸ ਮੈਚ ਆ, ਉਹ ਛੱਡੋ ਯਾਰ ਭਾਈ, ਐਡਾ ਕੋਈ ਫਿਕਸ ਮੈਚ ਨਹੀਂ ਹੁੰਦਾ। ਇਹ ਕੀ ਸਮਝਿਆ ਕਰੋ ਗੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।